Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਦੁਸਹਿਰਾ ਕਮੇਟੀ ਧਾਰੀਵਾਲ ਦੀ ਪਲੇਠੀ ਮੀਟਿੰਗ ਸ੍ਰੀ ਸੰਕਟ ਮੋਚਨ ਬਾਲਾ ਜੀ ਮੰਦਿਰ ਧਾਰੀਵਾਲ ਵਿਖੇ। ਦੁਸਹਿਰਾ ਕਮੇਟੀ ਧਾਰੀਵਾਲ ਦੇ ਪ੍ਰਧਾਨ ਅਤੇ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਦੀ ਅਗਵਾਈ ਹੇਠ ਹੋਈ ਮੀਟਿੰਗ ਦੌਰਾਨ ਸਮੁੱਚੀ ਦੁਸਹਿਰਾ ਕਮੇਟੀ ਤੋਂ ਇਲਾਵਾ ਇਲਾਕੇ ਦੀਆਂ ਨਾਮਵਰ ਧਾਰਮਿਕ, ਰਾਜਨੀਤਿਕ ਅਤੇ ਸਮ- ਸਮਾਜਿਕ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ ਅਤੇ ਮਿੱਲ ਗਰਾਊਂਡ ਧਾਰੀਵਾਲ ਵਿਖੇ ਦੋ ਅਕਤੂਬਰ ਨੂੰ ਮਨਾਏ ਜਾ ਰਹੇ ਦੁਸਹਿਰੇ ਬਾਰੇ ਚਰਚਾ ਕਰਦੇ ਹੋਏ ਅਹੁਦੇਦਾਰਾਂ ਦੀਆਂ ਵੱਖ-ਵੱਖ ਡਿਊਟੀਆਂ ਲਗਾਈਆਂ ਗਈਆਂ। ਮੀਟਿੰਗ ਦੌਰਾਨ ਵਿੱਚ ਸਾਰਿਆਂ ਦੀ ਸਹਿਮਤੀ ਨਾਲ ਧਾਰੀਵਾਲ ਦੇ ਪ੍ਰਸਿੱਧ ਅਤੇ ਸਮਾਜ ਸੇਵਕ ਕਾਰੋਬਾਰੀ ਕੁਨਾਲ ਚੱਢਾ ਨੂੰ ਦੁਸਹਿਰਾ ਕਮੇਟੀ ਦਾ ਉਪ ਪ੍ਰਧਾਨ ਨਿਯੁਕਤ ਕੀਤਾ ਗਿਆ। ਪ੍ਰਧਾਨ ਹਨੀ ਮਹਾਜਨ ਨੇ ਕਿਹਾ ਕਿ ਦੋ ਅਕਤੂਬਰ ਨੂੰ ਮਿੱਲ ਗਰਾਊਂਡ ਧਾਰੀਵਾਲ ਵਿਖੇ ਹੋਣ ਵਾਲੇ ਦੁਸਹਿਰੇ ਇਸ ਸਾਲ ਵੀ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਪੂਰੀ ਧੂਮਧਾਮ ਨਾਲ ਮਨਾਇਆ ਜਾਵੇਗਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਜੈ ਸ਼੍ਰੀ ਰਾਮ। ਅੱਜ ਸ਼੍ਰੀ ਸੰਕਟ ਮੋਚਨ ਮੰਦਿਰ ਹਨੂਮਾਨ ਜੀ ਇੱਥੇ ਪ੍ਰਿੰਜਾ ਜੀ ਦੇ ਅੱਜ ਸਾਰੀ ਦੁਸ਼ਹਿਰਾ ਕਮੇਟੀ ਦੀ ਮੀਟਿੰਗ ਹੋਈ ਹੈ। ਜਿੱਦਾਂ ਹਰ ਸਾਲ ਦੀ ਤਰ੍ਹਾਂ ਧਾਰੀਵਾਲ ਮਿਲ ਗਰਾਊਂਡ ਵਿੱਚ ਦੁਸ਼ਹਿਰਾ ਮਨਾਇਆ ਜਾਂਦਾ ਹੈ। ਸਾਡੇ ਵਾਈਸ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਐਡਵੋਕੇਟ ਰਕੇਸ਼ ਰਣੀਆ ਜੀ, ਪ੍ਰਿੰਜਾ ਜੀ, ਮਿੱਠੂ ਜੀ, ਸਾਡੇ ਸਲਵਾਨ ਸਾਹਿਬ ਤਹਿਸੀਲਦਾਰ ਸਾਹਿਬ, ਦੀਪਕ ਰਿੰਟੂ ਜੀ ਵਾਈਸ ਪ੍ਰਧਾਨ ਕਮੇਟੀ, ਦਰਸ਼ੀ ਅੰਕਲ, ਨਰਾਇਣ ਮਲਹੋਤਰਾ ਜੀ, ਅਭੀ ਜੀ, ਮੋਂਟੂ ਜੀ, ਬੰਟੀ ਜੀ, ਜਤਿੰਦਰ ਸ਼ਰਮਾ ਜੀ, ਦੁੱਗਲ ਸਾਹਿਬ ਸਾਡੇ ਕਮੇਟੀ ਦੇ ਪ੍ਰਧਾਨ ਵੀ ਨੇ ਸ਼ਹਿਰ ਦੇ। ਸਾਰੇ ਆਪਾਂ ਅੱਜ ਇਕੱਠੇ ਹੋਏ ਆ। ਜਿਸ ਤਰ੍ਹਾਂ ਹਰ ਸਾਲ ਅਸੀਂ ਦੁਸ਼ਹਿਰਾ ਮਨਾਉਂਦੇ ਆ, ਇਸੇ ਵਾਰ ਅਸੀਂ ਨੌਜਵਾਨਾਂ ਸਾਰਿਆਂ ਦੀ ਜਿਹੜੀ ਡਿਊਟੀ, ਸਾਰਿਆਂ ਦੀ ਵੱਖ-ਵੱਖ ਡਿਊਟੀਆਂ ਲਾਈਆਂ ਤੇ ਅੱਜ ਸਾਡੇ ਕੁਨਾਲ ਚੱਢਾ ਜੀ ਨੇ ਧਾਰੀਵਾਲ ਤੋਂ, ਉਹਨਾਂ ਨੂੰ ਦੁਸ਼ਹਿਰਾ ਕਮੇਟੀ ਦਾ ਵਾਈਸ ਪ੍ਰਧਾਨ ਥਾਪਿਆ ਸਾਰਿਆਂ ਦੀ ਸਹਿਮਤੀ ਨਾਲ। ਤੇ ਆਉਣ ਵਾਲਾ ਜਿਹੜਾ ਦੁਸ਼ਹਿਰਾ, ਉਹਨੂੰ ਕਿਸ ਤਰ੍ਹਾਂ ਮੈਨੇਜ ਕੀਤਾ ਜਾਏ, ਕਿੱਦਾਂ ਡਿਊਟੀਆਂ ਲਾਈਆਂ ਜਾਣ, ਸਾਰਿਆਂ ਨੇ ਸਲਾਹ ਕੀਤੀ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਦੋ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਦਿਨ ਵੀਰਵਾਰ ਮਿਲ ਗਰਾਊਂਡ ਧਾਰੀਵਾਲ ਵਿਖੇ ਦੁਸ਼ਹਿਰਾ ਕਮੇਟੀ ਦੇ ਪ੍ਰਧਾਨ ਹਨੀ ਮਹਾਜਨ ਜੀ ਦੀ ਰਹਿਨੁਮਾਈ ਵਿੱਚ ਦੁਸ਼ਹਿਰਾ ਹਰ ਸਾਲ ਦੀ ਤਰ੍ਹਾਂ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾਏਗਾ। ਇਸ ਵਾਰ ਅਸੀਂ ਅੱਜ ਜਿਹੜੀ ਪਲੇਠੀ ਮੀਟਿੰਗ ਸਾਡੀ ਸ਼੍ਰੀ ਸੰਕਟ ਮੋਚਨ ਹਨੂਮਾਨ ਜੀ ਮੰਦਿਰ ਵਿਖੇ ਹੋਈ ਹੈ, ਅਸੀਂ ਕੁਨਾਲ ਚੱਢਾ ਜੀ ਨੂੰ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਵੀ ਕਮੇਟੀ ਵੱਲੋਂ ਦਿੱਤੀ ਗਈ ਹੈ। ਇਸ ਸਾਲ ਅਸੀਂ ਜਿਹੜੇ ਸਾਡੇ ਜਿਹੜੇ ਅਸੀਂ ਤਿੰਨ ਬੁੱਤ ਬਣਾਉਂਦੇ ਆ, ਰਾਵਣ, ਮੇਘਨਾਥ, ਕੁੰਭਕਰਨ ਦੇ, ਰਾਵਣ ਦਾ ਬੁੱਤ ਜਿਹੜਾ ਵੀਹ ਫੁੱਟ ਅਸੀਂ ਹੋਰ ਉੱਚਾ ਬਣਾਵਾਂਗੇ, ਕੁੰਭਕਰਨ, ਮੇਘਨਾਥ ਦੇ ਬੁੱਤ ਜਿਹੜੇ ਦਸ ਦਸ ਫੁੱਟ ਹੋਰ ਉੱਚੇ ਬਣਾਏ ਜਾਣਗੇ।
ਅ, ਜਿਹੜੀ ਆ ਲਾਈਟਿੰਗ ਦਾ ਸਿਸਟਮ ਹੈ, ਅਸੀਂ ਅੰਮ੍ਰਿਤਸਰ ਤੋਂ ਐਰਕੀ ਸਪੈਸ਼ਲ ਲਾਈਟ ਵਾਲੇ ਜਿਹੜੇ ਹੈਗੇ ਆ, ਉਹਨਾਂ ਨਾਲ ਗੱਲ ਕਰ ਰਹੇ ਆ ਤੇ ਇੱਕ ਨਵੀਂ ਤਰ੍ਹਾਂ ਦੀ ਲਾਈਟਿੰਗ ਸਿਸਟਮ ਜਿਹੜਾ ਹੈਗਾ ਗਰਾਊਂਡ ਦੇ ਆਲੇ ਦੁਆਲੇ ਦੁਸ਼ਹਿਰੇ ਵਾਲੇ ਦਿਨ ਕਰਵਾਇਆ ਜਾਵੇਗਾ। ਤੇ ਸਾਰੀ ਸੰਗਤ ਨੂੰ, ਧਾਰੀਵਾਲ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਸਹਿਯੋਗ ਦੁਸ਼ਹਿਰਾ ਕਮੇਟੀ ਦੇ ਨਾਲ ਕਰਨ। ਦੋ ਅਕਤੂਬਰ ਨੂੰ ਮਿਲ ਗਰਾਊਂਡ ਧਾਰੀਵਾਲ ਵਿਖੇ ਪਹੁੰਚ ਕੇ ਦੁਸ਼ਹਿਰੇ ਦੇ ਤਿਉਹਾਰ ਦਾ ਆਨੰਦ ਮਾਣਨ, ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਦੁਸ਼ਹਿਰਾ ਕਮੇਟੀ ਦੇ ਨਾਲ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਹਿਯੋਗ ਕਰੋ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਮੈਂ ਨਗਰ ਕੌਂਸਲ ਪ੍ਰਧਾਨ ਸਾਰੇ ਸ਼ਹਿਰ ਵਾਸੀਆਂ ਦੇ ਅੱਗੇ ਅਪੀਲ ਕਰਦਾ ਵੀ ਅਸੀਂ ਸਾਰੇ ਇਕੱਠੇ ਦੁਸਹਿਰਾ ਜਿਹੜਾ ਦੋ ਅਕਤੂਬਰ ਨੂੰ ਵੀਰਵਾਰ ਵੀਹ ਸੌ ਪੱਚੀ ਨੂੰ ਅਸੀਂ ਬੜੀ ਧੂਮਧਾਮ ਨਾਲ ਮਨਾਵਾਂਗੇ। ਸਾਡੇ ਪ੍ਰਧਾਨ ਸ਼੍ਰੀ ਹਨੀ ਮਹਾਜਨ ਜੀ, ਉਹਨਾਂ ਦੇ ਰਹਿਨੁਮਾਈ ਹੇਠ ਇਹ ਦੁਸਹਿਰਾ ਪਿਛਲੀ ਵਾਰੀ ਵੀ ਬੜਾ ਵਧੀਆ ਮਨਾਇਆ ਸੀ ਤੇ ਐਰਕਾਂ ਅਸੀਂ ਉਹਦੇ ਨਾਲ ਵੀ ਵਧੀਆ, ਕਿਉਂਕਿ ਬੜਾ ਅੱਛਾ ਇੰਤਜ਼ਾਮ ਕੀਤਾ ਪਿਆ ਗਿਆ ਉੱਥੇ ਲਾਈਟਿੰਗ ਦਾ, ਇੱਥੋਂ ਤੱਕ ਕਿ ਖਾਣ ਪੀਣ ਦਾ ਵੀ, ਲੰਗਰ ਵੀ ਤਰ੍ਹਾਂ ਤਰ੍ਹਾਂ ਦੇ ਉੱਥੇ ਲੱਗਣਗੇ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਦੇ ਅੱਗੇ ਅਪੀਲ ਕਰਦਾ ਵੀ ਅਸੀਂ ਧੁਮ ਧਮਾ ਕੇ ਅਸੀਂ ਆਈਏ ਉੱਥੇ ਤੇ ਪ੍ਰਭੂ ਰਾਮ ਜੀ ਦੇ ਗੁਣਗਾਨ ਗਾਈਏ, ਦੁਸਹਿਰਾ ਮਨਾਈਏ।